ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਖਾਸ ਕਿਉਂ ਹੋਣ ਵਾਲੀ ਏ? ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਤੁਹਾਡੀ ਇੱਛਾ ਕਿੰਨੀ ਵੀ ਪੁਰਾਣੀ ਕਿਉਂ ਨਾ ਹੋਵੇ ਜਾਂ ਫਿਰ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਤੁਹਾਡੀ ਹਰ ਇੱਕ ਇੱਛਾ ਇਸ ਉਪਾਅ ਨੂੰ ਕਰਨ ਦੇ ਨਾਲ ਜ਼ਰੂਰ ਪੂਰੀ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਰੁਪਏ ਦਾ ਵੀ ਖਰਚਾ ਨਹੀਂ ਹੋਵੇਗਾ ਤੇ ਕੋਈ ਵੀ ਸਮਾਨ ਨਹੀਂ ਲੱਗੇਗਾ। ਜੇਕਰ ਲੱਗੇਗਾ ਤੇ ਤੁਹਾਡਾ ਸਿਰਫ ਤਾਂ ਸਿਰਫ ਪੰਜ ਮਿੰਟ ਦਾ ਸਮਾਂ ਲੱਗੇਗਾ ਇਸ ਉਪਾਅ ਨੂੰ ਕਰਨ ਦੇ ਲਈ। ਤੇ ਅਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਇੱਛਾਵਾਂ ਨੂੰ, ਵੱਡੀਆਂ ਛੋਟੀਆਂ ਨੂੰ ਪੂਰਾ ਕਰਨ ਦੇ ਲਈ, ਅਸੀਂ ਆਪਣੀ ਜ਼ਿੰਦਗੀ ਦੇ ਲਈ, ਖੁਸ਼ੀਆਂ ਦੇ ਲਈ ਆਪਣੇ ਪੰਜ ਮਿੰਟ ਦਾ ਸਮਾਂ ਤਾਂ ਅਸੀਂ ਕੱਢ ਸਕਦੇ ਹਾਂ। ਇਸ ਉਪਾਅ ਨੂੰ ਕਰਨ ਦੀ ਕੋਈ ਵੀ ਦਿਨ ਵਾਰ ਦੀ ਬੰਦਿਸ਼ ਨਹੀਂ ਹੈ ਤੇ ਨਾ ਹੀ ਸਮੇਂ ਦੀ। ਤੁਸੀਂ ਕਿਸੇ ਵੀ ਦਿਨ ਤੇ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਸਮਾਂ ਮਿਲੇਗਾ, ਤੁਸੀਂ ਉਸੇ ਸਮੇਂ ਹੀ ਤੇ ਉਸੇ ਟਾਈਮ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਰੂਲ ਤੇ ਸਮਾਂ ਹੈ ਜਿਹੜਾ ਉਹ ਤੁਹਾਡਾ ਸਹੀ ਹੋਣਾ ਚਾਹੀਦਾ। ਜੇਕਰ ਆਪਾਂ ਕਿਸੇ ਵੀ ਉਪਾਅ ਨੂੰ ਸਹੀ ਤਰੀਕੇ ਤੇ ਸਹੀ ਸਮੇਂ ਕਰਾਂਗੇ, ਫਿਰ ਉਸ ਦਾ ਸਾਨੂੰ ਰਿਜ਼ਲਟ ਪੂਰੇ ਦਾ ਪੂਰਾ ਮਿਲਦਾ ਹੈ। ਇਸ ਉਪਾਅ ਨੂੰ ਤੁਸੀਂ ਕਰਨਾ ਇੱਕ ਮਾਚਿਸ ਦੀ ਤੀਲੀ ਦੇ ਨਾਲ, ਉਸ ਨੂੰ ਕਿਹੜੇ ਸਮੇਂ ਤੇ ਕਦੋਂ ਜਲਾਉਣਾ ਹੈ ਤੇ ਉਸ ਤੋਂ ਬਾਅਦ ਵਿੱਚ ਉਸ ਦਾ ਕੀ ਕਰਨਾ, ਇਹ ਸਾਰਾ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸੇ ਤਰ੍ਹਾਂ ਜਦੋਂ ਵੀ ਅਸੀਂ ਕੋਈ ਵੀ ਉਪਾਅ ਕਰਨਾ ਹੈ ਨਾ, ਤੇ ਉਸ ਨੂੰ ਵਿਸ਼ਵਾਸ ਦੇ ਨਾਲ ਕਰਨਾ ਹੈ, ਭਾਵੇਂ ਕਿਸੇ ਵੀ ਤਰੀਕੇ ਦਾ ਹੋਵੇ, ਭਾਵੇਂ ਇਹ ਉਪਾਅ ਜਾਂ ਤੁਸੀਂ ਕੋਈ ਹੋਰ ਉਪਾਅ ਵੀ ਕਰ ਰਹੇ ਹੋ। ਹੁੰਦਾ ਕੀ ਹੈ ਕਿ ਜਦੋਂ ਅਸੀਂ ਉਪਾਅ ਕਰਨ ਦੇ ਸਮੇਂ ਆਪਣੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ੰਕਾ ਲੈ ਆਉਂਦੇ ਹਾਂ ਤਾਂ ਉਸ ਸਮੇਂ ਸਾਡਾ ਜਿਹੜਾ ਉਪਾਅ ਉਹ ਸਕਸੈਸਫੁਲ ਨਹੀਂ ਹੁੰਦਾ, ਸਾਨੂੰ ਉਸ ਦਾ ਕੋਈ ਵੀ ਰਿਜ਼ਲਟ ਨਹੀਂ ਮਿਲਦਾ। ਤੇ ਜਦੋਂ ਅਸੀਂ ਉਪਾਅ ਕਰਦੇ ਹਾਂ ਨਾ, ਉਪਾਅ ਕਰਨ ਦੇ ਸਮੇਂ ਸਾਨੂੰ ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਖਿਆਲ ਲਿਆਉਣਾ ਚਾਹੀਦਾ ਕਿ ਅਸੀਂ ਇਹ ਉਪਾਅ ਕੀਤਾ, ਸਾਨੂੰ ਇਸ ਦਾ ਰਿਜ਼ਲਟ ਪੋਜ਼ਿਟਿਵ ਹੀ ਮਿਲੇਗਾ। ਤੇ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਵੀ ਨਹੀਂ ਲੈ ਕੇ ਆਉਣਾ ਕਿ ਮੈਂ ਹੁਣ ਉਪਾਅ ਕੀਤਾ ਹੈ ਤੇ ਘੰਟੇ ਦੇ ਬਾਅਦ ਮੈਨੂੰ ਰਿਜ਼ਲਟ ਮਿਲੇਗਾ। ਕਈ ਵਾਰ ਸਾਨੂੰ ਤੁਰੰਤ ਵੀ ਮਿਲ ਜਾਂਦਾ, ਕਈ ਵਾਰ ਕੁਝ ਦਿਨ ਦਾ ਸਮਾਂ ਵੀ ਲੱਗ ਜਾਂਦਾ ਹੈ।
ਕਿਉਂਕਿ ਜਦੋਂ ਸਟੈਪ ਬਾਏ ਸਟੈਪ ਅਸੀਂ ਉਪਾਅ ਕਰਦੇ ਹਾਂ ਨਾ ਦੱਸੇ ਗਏ ਤਰੀਕੇ ਦੇ ਅਨੁਸਾਰ, ਫਿਰ ਹੀ ਸਾਨੂੰ ਉਸ ਦਾ ਰਿਜ਼ਲਟ ਮਿਲਦਾ ਹੈ। ਤੇ ਸਭ ਤੋਂ ਵੱਡੀ ਖਾਸ ਗੱਲ, ਜਦੋਂ ਅਸੀਂ ਉਪਾਅ ਕਰਦੇ ਹਾਂ ਤੇ ਉਪਾਅ ਦਾ ਜਿਹੜਾ ਸਾਡਾ ਮੈਸੇਜ ਹੁੰਦਾ ਪੂਰੇ ਯੂਨੀਵਰਸ 'ਚ ਜਾਂਦਾ ਹੈ, ਬ੍ਰਹਿਮੰਡ 'ਚ ਜਾਂਦਾ ਹੈ। ਤਾਂ ਇਸੇ ਕਰਕੇ ਤੁਹਾਡੇ ਹਰ ਇੱਕ ਕੰਮ ਨੂੰ ਤੇ ਕੀਤੇ ਗਏ ਕੰਮ ਜਿਹੜਾ ਵੀ ਰੁਕਿਆ ਉਸ ਦੇ ਲਈ ਕੀਤੇ ਗਏ ਉਪਾਅ ਦੇ ਜੋ ਵੀ ਸਫਲ ਹੋਣ ਦੇ ਲਈ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗਦਾ ਹੈ। ਇਸ ਕਰਕੇ ਜਦੋਂ ਵੀ ਅਸੀਂ ਉਪਾਅ ਕਰਨਾ ਹੈ ਨਾ, ਸਾਨੂੰ ਥੋੜ੍ਹਾ ਜਿਹਾ ਪੇਸ਼ੈਂਸ ਤੇ ਸਾਡੇ ਵਿੱਚ ਸਬਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਦੇ ਨਾਲ ਨਾਲ ਸਾਨੂੰ ਨੈਗੇਟਿਵ ਕਦੇ ਵੀ ਨਹੀਂ ਹੋਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਕਿ ਹਾਏ ਸਾਨੂੰ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਹੋ ਗਏ ਸਾਨੂੰ ਰਿਜ਼ਲਟ ਨਹੀਂ ਮਿਲਿਆ। ਰਿਜ਼ਲਟ ਜ਼ਰੂਰ ਮਿਲੇਗਾ, ਕਿਉਂਕਿ ਹੁੰਦਾ ਕੀ ਹੈ ਕਿ ਜਿਸ ਵੇਲੇ ਸਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਆਉਂਦੇ ਨੇ ਨਾ, ਤੇ ਉਸ ਸਮੇਂ ਜੇਕਰ ਸਾਡਾ ਕੰਮ ਪੂਰਾ ਹੋਣ ਵਾਲਾ ਹੀ ਹੁੰਦਾ ਹੈ ਨਾ, ਤੇ ਫਿਰ ਵੀ ਉਹ ਰੁਕ ਜਾਂਦਾ ਹੈ। ਤੇ ਇਸੇ ਤਰ੍ਹਾਂ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਹੁੰਦਾ। ਹੁਣ ਆਪਾਂ ਕਈ ਵਾਰ ਦੇਖਦੇ ਹਾਂ ਆਪਣੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ, ਉਹ ਕੋਈ ਨਾ ਕੋਈ ਦੇਸੀ ਨੁਸਖਾ ਕੋਈ ਨਾ ਕੋਈ ਤਿਆਰ ਕਰਦੇ ਨੇ ਕਿ ਤੁਸੀਂ ਇਸ ਤਰੀਕੇ ਇਹ ਕਰ ਲਓ, ਨਜ਼ਰ ਉਤਰ ਜਾਵੇਗੀ, ਇਸ ਤਰੀਕੇ ਤੁਸੀਂ ਗੇਟ ਤੇ ਪਾਣੀ ਪਾਓ, ਪਾਉਣਾ ਚਾਹੀਦਾ ਹੈ ਸਵੇਰ ਦੇ ਸਮੇਂ। ਆਪਾਂ ਦੇਖਦੇ ਹਾਂ ਬਹੁਤ ਵਾਰ ਕਿ ਆਪਣੇ ਘਰ ਦੇ ਬਜ਼ੁਰਗ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਦੱਸਦੇ ਵੀ ਨੇ ਤੇ ਕਰਦੇ ਵੀ ਨੇ। ਉਹ ਵੀ ਇੱਕ ਤਰ੍ਹਾਂ ਦੇ ਇਹ ਉਪਾਅ ਹੀ ਹੁੰਦੇ ਨੇ, ਪਰ ਆਪਾਂ ਉਹਨਾਂ ਨੂੰ ਸਮਝਦੇ ਨਹੀਂ। ਉਹ ਕੋਈ ਵਹਿਮ ਭਰਮ ਨਹੀਂ ਹੁੰਦੇ, ਇੱਕ ਉਪਾਅ ਟੋਟਕੇ ਹੁੰਦੇ ਨੇ, ਕਿਉਂਕਿ ਬਜ਼ੁਰਗਾਂ ਦੇ ਟਾਈਮ ਦੇ ਵਿੱਚ ਅੱਜ ਤੋਂ ਕਾਫੀ ਸਮਾਂ ਪਹਿਲਾਂ ਕੋਈ ਇਹ ਟੈਕਨੋਲੋਜੀ ਨਹੀਂ ਸੀ ਹੁੰਦੀ, ਮੋਬਾਈਲ ਫੋਨ ਨੈਟਵਰਕ ਨਹੀਂ ਸੀ ਹੁੰਦੇ, ਜਿਸ ਕਰਕੇ ਉਹ ਆਪਣੀਆਂ ਹੀ ਸਲਾਹਾਂ ਤੇ ਦਿਮਾਗ ਦੇ ਨਾਲ ਇਹ ਛੋਟੇ-ਛੋਟੇ ਉਪਾਅ ਕਰਕੇ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਸਨ। ਤੇ ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਜਿਹੜੇ ਦਿਨ ਵੀ ਤੁਹਾਨੂੰ ਲੱਗਦਾ ਹੈ ਕਿ ਅੱਜ ਤੁਹਾਡੇ ਕੋਲ ਸਮਾਂ ਹੈਗਾ, ਉਸ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਹੈ ਨੌ ਤੋਂ ਬਾਰਾਂ, ਨੌ ਤੋਂ ਬਾਰਾਂ ਰਾਤ ਦੇ ਸਮੇਂ, ਜਦੋਂ ਰਾਤ ਦੇ ਨੌ ਹੁੰਦੇ ਨੇ, ਵੱਜ ਜਾਂਦੇ ਨੇ, ਉਸ ਸਮੇਂ ਤੋਂ ਲੈ ਕੇ ਤੁਸੀਂ ਬਾਰਾਂ ਵਜੇ ਤੱਕ ਇਸ ਉਪਾਅ ਨੂੰ ਕਰ ਸਕਦੇ ਹੋ। ਬਾਰਾਂ ਵਜੇ ਤੋਂ ਬਾਅਦ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ ਤੇ ਨੌ ਵਜੇ ਤੋਂ ਪਹਿਲਾਂ ਨਹੀਂ ਕਰਨਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦੀ ਹੈ ਮਾਚਿਸ ਦੀ ਡੱਬੀ, ਤੇ ਮਾਚਿਸ ਦੀ ਡੱਬੀ ਦੇ ਵਿੱਚੋਂ ਤੁਸੀਂ ਇੱਕ ਤੀਲੀ ਕੱਢ ਲੈਣੀ ਹੈ। ਤੇ ਜਿਵੇਂ ਹੀ ਤੁਸੀਂ ਇਹ ਉਪਾਅ ਕਰਨਾ ਹੈ ਨਾ, ਇਹ ਉਪਾਅ ਕਰਨ ਤੋਂ ਪਹਿਲਾਂ ਤੁਹਾਡੀ ਜੋ ਵੀ ਇੱਛਾ ਹੈ, ਭਾਵੇਂ ਵੱਡੀ ਹੈ ਛੋਟੀ ਹੈ, ਕਿਸੇ ਵੀ ਤਰ੍ਹਾਂ ਦੀ, ਤੁਸੀਂ ਉਸ ਇੱਛਾ ਨੂੰ ਸਭ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਕਰ ਲੈਣਾ। ਜਾਂ ਫਿਰ ਇਸ ਤੋਂ ਇਲਾਵਾ ਤੁਹਾਡਾ ਕੋਈ ਦੁੱਖ ਤਕਲੀਫ ਹੈ ਜਿਸ ਨੂੰ ਤੁਸੀਂ ਜਲਦੀ ਦੂਰ ਕਰਨਾ ਚਾਹੁੰਦੇ ਹੋ ਜਾਂ ਜਲਦੀ ਕੋਈ ਇੱਛਾ ਪੂਰੀ ਕਰਨਾ ਚਾਹੁੰਦੇ ਹੋ, ਉਸ ਚੀਜ਼ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਕਰ ਲੈਣਾ ਹੈ। ਜਿਵੇਂ ਕਿ ਆਪਾਂ ਨੇ ਇੱਛਾ ਕੋਈ ਨਾ ਕੋਈ ਹੁੰਦੀ ਏ, ਕਿਸੇ ਇਹ ਇੱਛਾ ਪੂਰੀ ਕਰਨੀ, ਅਸੀਂ ਇਹ ਚੀਜ਼ ਸਭ ਤੋਂ ਪਹਿਲਾਂ ਘਰ ਦੇ ਵਿੱਚ ਚਾਹੁੰਦੇ ਹਾਂ। ਜਿਵੇਂ ਕਿ ਆਪਾਂ ਰਾਤ ਦੇ ਸਮੇਂ ਸੌਂ ਜਾਂਦੇ ਹਾਂ ਤੇ ਸਵੇਰ ਦੇ ਸਮੇਂ ਜਦੋਂ ਅਸੀਂ ਉੱਠਦੇ ਹਾਂ ਤਾਂ ਕੀ ਹੁੰਦਾ ਹੈ ਕਿ ਪਹਿਲਾਂ ਅਸੀਂ ਵਾਸ਼ਰੂਮ ਜਾਂਦੇ ਹਾਂ, ਫਿਰ ਨਹਾਉਂਦੇ ਹਾਂ, ਫਰੈਸ਼ ਹੁੰਦੇ ਹਾਂ, ਬਰੱਸ਼ ਕਰਦੇ ਹਾਂ, ਫਿਰ ਅਸੀਂ ਆਪਣਾ ਪਾਠ ਪੂਜਾ ਕਰਕੇ ਤੇ ਕੰਮਾਂ ਕਾਰਾਂ 'ਚ ਲੱਗਦੇ ਹਾਂ। ਇਸੇ ਤਰ੍ਹਾਂ ਹਰ ਇੱਕ ਚੀਜ਼ ਨੂੰ ਲੈ ਕੇ ਸਾਡੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਕਿ ਇਹ ਚੀਜ਼ ਅਸੀਂ ਪਹਿਲਾਂ ਕਰਨੀ ਹੈ, ਉਹ ਚੀਜ਼ ਅਸੀਂ ਬਾਅਦ 'ਚ ਕਰਨੀ ਹੈ। ਤੁਹਾਡੀ ਜੋ ਵੀ ਇੱਛਾ ਹੈ ਜਾਂ ਜੋ ਵੀ ਦੁੱਖ ਤਕਲੀਫ ਤੁਸੀਂ ਸਭ ਤੋਂ ਪਹਿਲਾਂ ਦੂਰ ਕਰਨਾ ਚਾਹੁੰਦੇ ਹੋ ਜਾਂ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਹੋ, ਉਸ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਸੋਚ ਕੇ ਕਰ ਲੈਣਾ ਹੈ। ਜੇਕਰ ਤੁਹਾਡਾ ਕੋਈ ਕੋਰਟ ਕੇਸ ਚੱਲ ਰਿਹਾ, ਉਸ ਨੂੰ ਦੂਰ ਕਰਨਾ ਚਾਹੁੰਦੇ ਹੋ, ਜਾਂ ਫਿਰ ਕੋਈ ਘਰ ਖਰੀਦਣਾ ਚਾਹੁੰਦੇ ਹੋ, ਜਾਂ ਵਿਆਹ ਨਹੀਂ ਹੋ ਰਿਹਾ ਤੁਹਾਡਾ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਧਨ ਪੈਸੇ ਦੀ ਕਮੀ ਹੈ, ਇਸੇ ਤਰ੍ਹਾਂ ਜੋ ਵੀ ਇੱਛਾ ਹੈ ਨਾ ਤੁਹਾਡੀ, ਦੁੱਖ ਤਕਲੀਫ ਹੈ ਜਿਹੜਾ ਦੂਰ ਕਰਨਾ ਚਾਹੁੰਦੇ ਹੋ, ਉਸ ਨੂੰ ਮਨ ਦੇ ਅੰਦਰ ਕਰ ਲਓ। ਇਸੇ ਤਰ੍ਹਾਂ ਜਿਹੜੀ ਵੀ ਤੁਹਾਡੀ ਇੱਛਾ ਹੋਵੇਗੀ ਤੇ ਜਿਹੜੀ ਤੁਸੀਂ ਮਾਚਿਸ ਦੀ ਤੀਲੀ ਲਈ ਹੈ, ਉਸ ਦੇ ਉੱਪਰ ਤੁਸੀਂ ਉਹ ਆਪਣੀ ਇੱਛਾ ਲਿਖਣੀ ਹੈ ਤੇ ਇੱਕ ਇੱਕ ਇੱਛਾ ਕਰਕੇ ਤੁਸੀਂ ਜਾਂ ਦੁੱਖ ਤਕਲੀਫ ਕਰਕੇ ਉਸ ਨੂੰ ਤੁਸੀਂ ਪੂਰਾ ਕਰਨਾ ਹੈ ਤੇ ਦੂਰ ਕਰਨਾ ਹੈ। ਇਹ ਨਹੀਂ ਹੈ ਕਿ ਉਹ ਛੋਟੀ ਜਿਹੀ ਮਾਚਿਸ ਦੀ ਤੀਲੀ ਹੈ ਤੇ ਉਸ ਦੇ ਉੱਪਰ ਤੁਸੀਂ ਉਸ ਨੂੰ ਭਰ ਕੇ ਤੇ ਖਿਚੜੀ ਪਕਾ ਦਿਓ। ਇੱਕ ਇੱਕ ਇੱਛਾ ਕਰਕੇ ਤੁਸੀਂ ਪੂਰੀ ਕਰ ਸਕਦੇ ਹੋ। ਇਸੇ ਤਰ੍ਹਾਂ ਜਿਵੇਂ ਮਾਚਿਸ ਦੀ ਤੁਸੀਂ ਤੀਲੀ ਲਈ ਹੈ ਤੇ ਇੱਕ ਤੁਸੀਂ ਬਰੀਕ ਅੱਗੋਂ ਨਿੱਬੀ ਵਾਲਾ ਪੈਨ ਤੁਸੀਂ ਲੈਣਾ, ਉਸ ਦੇ ਨਾਲ ਤੀਲੀ ਦੇ ਉੱਪਰ ਆਪਣੀ ਜੋ ਵੀ ਪਰੇਸ਼ਾਨੀ ਹੈ ਜਾਂ ਜੋ ਵੀ ਇੱਛਾ ਹੈ ਤੁਸੀਂ ਲਿਖ ਦੇਣੀ ਹੈ। ਤੇ ਜਿਹੜੀ ਵੀ ਲੈਂਗੁਏਜ ਦੇ ਵਿੱਚ ਤੁਸੀਂ ਲਿਖਣਾ ਚਾਹੁੰਦੇ ਹੋ ਨਾ, ਉਸੇ ਵਿੱਚ ਹੀ ਲਿਖ ਸਕਦੇ ਹੋ। ਹਿੰਦੀ ਦੇ ਵਿੱਚ ਲਿਖਣਾ ਹਿੰਦੀ 'ਚ ਲਿਖ ਸਕਦੇ ਹੋ, ਪੰਜਾਬੀ, ਇੰਗਲਿਸ਼, ਜਿਹਦੇ ਵਿੱਚ ਵੀ ਲਿਖਣਾ ਚਾਹੁੰਦੇ ਹੋ ਉਸੇ ਵਿੱਚ ਹੀ ਤੁਸੀਂ ਲਿਖ ਸਕਦੇ ਹੋ। ਤੇ ਇਸੇ ਤਰ੍ਹਾਂ ਜਿਵੇਂ ਤੁਸੀਂ ਮਾਚਿਸ ਦੀ ਇੱਕ ਤੀਲੀ ਲਈ ਤੇ ਉਸ ਦੇ ਉੱਪਰ ਤੁਸੀਂ ਲਿਖ ਸਕਦੇ ਹੋ ਕਿ ਜਿਵੇਂ ਲਵ ਲਿਖ ਸਕਦੇ ਹੋ, ਤੁਹਾਨੂੰ ਤੁਹਾਡਾ ਪਿਆਰ ਚਾਹੀਦਾ, ਜਾਂ ਲਿਖ ਸਕਦੇ ਹੋ ਧਨ ਦੌਲਤ, ਤੁਹਾਨੂੰ ਪੈਸਾ ਚਾਹੀਦਾ। ਜੇਕਰ ਜਿਵੇਂ ਤੁਹਾਨੂੰ ਮੰਨ ਲਓ ਕਿ ਪੈਸਾ ਚਾਹੀਦਾ ਤੇ ਉਸ ਦੇ ਉੱਪਰ ਤੁਸੀਂ ਧਨ ਦੌਲਤ ਲਿਖ ਸਕਦੇ ਹੋ। ਹੁਣ ਇਹ ਤਾਂ ਹੈ ਨਹੀਂ ਜੀ ਧਨ ਦੌਲਤ ਕੋਈ ਕਹੇਗਾ ਕਿ ਦੂਰ ਹੋ ਜਾਵੇ, ਇਹੀ ਚਾਹੁੰਦਾ ਹੈ ਕਿ ਧਨ ਦੌਲਤ ਮੇਰੇ ਕੋਲ ਆਵੇ। ਇਸ ਕਰਕੇ ਤੁਸੀਂ ਸਿਰਫ ਦੋ ਵਰਡ ਲਿਖ ਲਓ ਧਨ ਦੌਲਤ ਕਰਕੇ। ਤੇ ਇਸੇ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਸ ਤੀਲੀ ਦੇ ਉੱਪਰ ਤੁਸੀਂ ਲਿਖਿਆ ਹੈ ਨਾ, ਉਸ ਤੀਲੀ ਨੂੰ ਤੁਸੀਂ ਸੱਜੇ ਹੱਥ ਦੀ ਤਲੀ ਦੇ ਉੱਪਰ ਰੱਖ ਕੇ ਤੇ ਤੁਸੀਂ ਉਸ ਮੁੱਠੀ ਨੂੰ ਚੰਗੀ ਤਰ੍ਹਾਂ ਕੱਸ ਕੇ ਬੰਦ ਕਰ ਲੈਣਾ ਹੈ। ਤੇ ਇਸੇ ਤਰ੍ਹਾਂ ਜ਼ੋਰ ਦੀ ਬੰਦ ਕਰਕੇ ਰੱਖਣ ਤੋਂ ਬਾਅਦ ਤੁਸੀਂ ਇਸ ਹੱਥ ਨੂੰ ਆਪਣਾ ਜਿੱਥੇ ਹਾਰਟ ਏ, ਦਿਲ ਏ, ਉੱਥੇ ਲੈ ਕੇ ਜਾਣਾ ਆਪਣੇ ਦਿਲ ਦੇ ਕੋਲ। ਤੇ ਇਸੇ ਤਰ੍ਹਾਂ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਕਰ ਲੈਣਾ ਹੈ। ਦਿਲ ਤੇ ਹੱਥ ਉਹ ਰੱਖਣ ਤੋਂ ਬਾਅਦ ਅੱਖਾਂ ਬੰਦ ਕਰ ਲੈਣੀਆਂ ਤੇ ਅੱਖਾਂ ਬੰਦ ਕਰਕੇ ਤੁਸੀਂ ਆਪਣੇ ਮਨ ਦੇ ਵਿੱਚ ਪ੍ਰੈਜ਼ੈਂਟ ਟੈਂਸ ਦੇ ਵਿੱਚ ਬੋਲਣਾ ਹੈ ਕਿ ਜਿਵੇਂ ਤੁਸੀਂ ਧਨ ਦੌਲਤ ਲਿਖੀ ਹੈ ਤੇ ਬੋਲ ਦੇਣਾ ਹੈ ਕਿ ਮੈਨੂੰ ਧਨ ਦੌਲਤ ਮਿਲ ਗਿਆ। ਜੇਕਰ ਤੁਸੀਂ ਆਪਣਾ ਘਰ ਚਾਹੁੰਦੇ ਹੋ ਤਾਂ ਉਹ ਜੇ ਮੇਰਾ ਘਰ ਲਿਖਿਆ ਉਹ ਤੀਲੀ ਦੇ ਉੱਪਰ, ਤਾਂ ਤੁਸੀਂ ਬੋਲ ਸਕਦੇ ਹੋ ਕਿ ਮੇਰਾ ਘਰ ਬਣ ਗਿਆ। ਮਤਲਬ ਤੁਸੀਂ ਪੋਜ਼ੀਟਿਵ ਤਰੀਕੇ ਦੇ ਨਾਲ ਕੰਮ ਹੋ ਗਿਆ, ਇਸ ਤਰੀਕੇ ਬੋਲਣਾ ਹੈ।
ਤੇ ਜਾਂ ਫਿਰ ਇਸ ਤਰੀਕੇ ਦੇ ਨਾਲ ਵੀ ਤੁਸੀਂ ਬੋਲ ਸਕਦੇ ਹੋ। ਅਗਰ ਘਰ ਬਾਰੇ ਤੁਸੀਂ ਲਿਖਿਆ ਤਾਂ ਇਸ ਤਰੀਕੇ ਦੇ ਨਾਲ ਦੋ ਬੈੱਡਰੂਮ ਨੇ, ਉੱਥੇ ਇੱਕ ਦੋ ਬੈੱਡ ਲੱਗੇ ਨੇ, ਇੱਕ ਸਿੰਗਲ ਬੈੱਡ ਲੱਗਾ, ਪਿੰਕ ਕਲਰ ਹੋਇਆ ਜਾਂ ਗ੍ਰੀਨ ਹੋਇਆ ਘਰ ਨੂੰ, ਇਸੇ ਤਰੀਕੇ ਦੇ ਨਾਲ ਕੁਝ ਇਸ ਤਰ੍ਹਾਂ ਦੀਆਂ ਤੁਸੀਂ ਚੀਜ਼ਾਂ ਬੋਲ ਸਕਦੇ ਹੋ। ਜਾਂ ਤੁਹਾਡੀ ਵਾਈਟ ਟਾਈਲਾਂ ਲੱਗੀਆਂ, ਬਹੁਤ ਵਧੀਆ ਤੁਹਾਡਾ ਮਾਡਰਨ ਕਿਚਨ ਤਿਆਰ ਹੋਇਆ ਹੈ, ਬਹੁਤ ਵਧੀਆ ਤੁਹਾਡੇ ਬਾਥਰੂਮ ਬਣੇ ਹੋਏ ਨੇ। ਜਿਵੇਂ ਹੀ ਮੰਨ ਲਓ ਕਿ ਤੁਸੀਂ ਘਰ ਨੂੰ ਲੈ ਕੇ ਤੁਹਾਡੀ ਸੋਚ ਇੱਛਾ ਹੁੰਦੀ ਹੈ ਕਿ ਤੁਹਾਡਾ ਘਰ ਇਸ ਤਰੀਕੇ ਦਾ ਤਿਆਰ ਹੋਵੇ, ਇਸ ਤਰੀਕੇ ਦਾ ਲੱਗੇ, ਉਸ ਤਰੀਕੇ ਦੇ ਨਾਲ ਤੁਸੀਂ ਆਪਣੀ ਸੋਚ ਨੂੰ ਮਨ ਦੇ ਵਿੱਚ ਲਿਆ ਕੇ ਸਾਰੀਆਂ ਚੀਜ਼ਾਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਤੁਸੀਂ ਬੋਲ ਦੇਣੀਆਂ ਨੇ। ਬਸ ਇਸ ਤਰੀਕੇ ਦੇ ਨਾਲ ਤੁਸੀਂ ਬੋਲ ਦੇਣਾ ਹੈ ਕਿ ਇਹ ਕੰਮ ਬਣ ਗਿਆ ਹੈ, ਹੋ ਗਿਆ ਹੈ। ਤੇ ਇਸ ਤਰ੍ਹਾਂ ਬੋਲਣ ਤੋਂ ਬਾਅਦ ਪੰਜ ਮਿੰਟਾਂ ਤੋਂ ਬਾਅਦ ਜਿਹੜੀ ਤੀਲੀ ਦੇ ਉੱਪਰ ਤੁਸੀਂ ਆਪਣੀ ਇੱਛਾ ਲਿਖੀ ਹੋਈ ਸੀ, ਉਸ ਤੀਲੀ ਨੂੰ ਤੁਸੀਂ ਜਲਾ ਦੇਣਾ ਹੈ। ਜਲਾਉਣ ਦੇ ਨਾਲ ਜਿਵੇਂ ਲਾਸਟ ਤੇ ਥੋੜ੍ਹੀ ਜਿਹੀ ਤੀਲੀ ਬਚ ਜਾਵੇਗੀ ਨਾ, ਤੇ ਉਸ ਨੂੰ ਤੁਸੀਂ ਛੱਡ ਦੇਣਾ ਹੈ, ਕਿਉਂਕਿ ਉਹ ਤੀਲੀ ਤੁਸੀਂ ਹੱਥ ਦੇ ਵਿੱਚ ਫੜੀ ਹੋਵੇਗੀ, ਇਸ ਕਰਕੇ ਤੁਹਾਡਾ ਹੱਥ ਜਲਣ ਦਾ ਖਤਰਾ ਹੈ, ਇਸ ਕਰਕੇ ਤੁਸੀਂ ਥੋੜ੍ਹੀ ਜਿਹੀ ਉਸ ਤੀਲੀ ਨੂੰ ਛੱਡ ਸਕਦੇ ਹੋ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਹੋ, ਭਾਵੇਂ ਕਿਸੇ ਫਲੈਟ ਦੇ ਵਿੱਚ, ਕੋਈ ਗਮਲਾ ਜਾਂ ਬੂਟਾ ਤਾਂ ਫਿਰ ਉੱਥੇ ਲੱਗਿਆ ਹੀ ਹੁੰਦਾ ਏ। ਉਸ ਦੇ ਗਮਲੇ ਦੇ ਅੰਦਰ ਤੇ ਉਸ ਮਿੱਟੀ ਦੇ ਅੰਦਰ ਉਸ ਤੀਲੀ ਨੂੰ ਤੁਸੀਂ ਦਬਾ ਦੇਣਾ। ਜਿਵੇਂ ਕਿ ਜਿਹੜੀ ਤੀਲੀ ਜਿਸ ਸਾਈਡ ਤੋਂ ਜਲੀ ਹੋਵੇਗੀ ਨਾ, ਉਸ ਨੂੰ ਵਿੱਚ ਦਬਾਉਣਾ ਹੈ ਤੁਸੀਂ। ਉੱਪਰ ਵਾਲਾ ਹਿੱਸਾ ਹੈ ਜਿਹੜਾ ਉਹਦੇ ਸਮੇਤ ਦਬਾ ਦੇਣਾ ਹੈ, ਪਰ ਉਹ ਸਾਰੀ ਤੀਲੀ ਨੂੰ ਦਬਾਉਣਾ ਹੈ, ਪਰ ਜਿਹੜਾ ਜਲਿਆ ਹਿੱਸਾ ਹੈ ਉਸ ਨੂੰ ਨੀਚੇ ਵੱਲ ਕਰਕੇ ਦਬਾਉਣਾ, ਉੱਪਰ ਨਹੀਂ ਰੱਖਣਾ। ਤੇ ਜਿਵੇਂ ਹੀ ਉਹ ਤੀਲੀ ਮਿੱਟੀ ਦੇ ਵਿੱਚ ਚਲੀ ਜਾਵੇਗੀ ਤੇ ਤੁਸੀਂ ਸਮਝ ਲੈਣਾ ਹੈ ਕਿ ਤੁਹਾਡਾ ਜੋ ਵੀ ਮੈਸੇਜ ਹੈ ਉਹ ਯੂਨੀਵਰਸ ਤੇ ਬ੍ਰਹਿਮੰਡ ਤੱਕ ਪਹੁੰਚ ਗਿਆ। ਤੇ ਜਲਦੀ ਤੋਂ ਜਲਦੀ ਜੋ ਵੀ ਤੁਹਾਡੀ ਇੱਛਾ ਹੈ ਉਹ ਪੂਰੀ ਹੋਵੇਗੀ, ਜੋ ਦੁੱਖ ਤਕਲੀਫ ਦੂਰ ਕਰਨਾ ਉਹ ਦੂਰ ਹੋਵੇਗਾ। ਤੇ ਇਸ ਉਪਾਅ ਨੂੰ ਤੁਸੀਂ ਹਫ਼ਤੇ ਦੇ ਵਿੱਚ ਸਿਰਫ ਤਾਂ ਸਿਰਫ ਇੱਕ ਵਾਰ ਹੀ ਕਰਨਾ ਹੈ। ਤੇ ਜਿਵੇਂ ਹੀ ਦੂਸਰਾ ਹਫ਼ਤਾ ਆਉਂਦਾ ਹੈ ਤਾਂ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਹੋਰ ਕਰ ਸਕਦੇ ਹੋ। ਤੇ ਹੋ ਸਕਦਾ ਹੈ ਕਿ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਹੀ ਇੱਛਾ ਪੂਰੀ ਹੋ ਜਾਵੇ, ਤੇ ਹੋ ਵੀ ਜ਼ਰੂਰ ਸਕਦੀ ਹੈ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ, ਭਾਵਨਾ ਤੇ ਸ਼ਰਧਾ ਦੇ ਨਾਲ ਕਰੋਗੇ, ਕਿਉਂਕਿ ਹਰ ਇੱਕ ਕੰਮ ਸ਼ਰਧਾ ਦੇ ਨਾਲ ਕਰਨ ਤੇ ਹੀ ਸਾਡਾ ਕੰਮ ਉਹ ਸਿਰੇ ਚੜ੍ਹਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।
ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।